ਜਮਾਤ ਅੱਠਵੀਂ ਠੀਕ ਹੈ। ਸਵਾਲ ਨੰਬਰ ਹੈਗਾ ਸਾਡੇ ਕੋਲੇ ਅਠਾਈ। ਦੋ ਆਪੋ ਵਿੱਚ ਕੱਟਦੇ ਆਸਮਾਨ ਚੱਕਰਾਂ O ਅਤੇ P ਦੀ ਛੋਹਤ ਰੇਖਾ ਖਿੱਚਣਾ ਹੈ। ਹੁਣ ਇਹ ਦੋ ਆਸਮਾਨ ਨੇ, ਆਸਮਾਨ ਆਪਸ ਵਿੱਚ ਕੱਟਦੇ ਨੇ, ਆਸਮਾਨ ਨੇ, ਜਾਣੀ ਇੱਕ ਵੱਡਾ ਵਾ, ਇੱਕ ਛੋਟਾ। ਆਪਾਂ ਇਹਨਾਂ ਦੇ ਕੇਂਦਰ ਬਿੰਦੂ ਲੈ ਲਓ। ਕੇਂਦਰ ਬਿੰਦੂ ਲੈ ਲਿਆ। ਇਸ ਕੇਂਦਰ ਬਿੰਦੂ ਤੇ ਪ੍ਰਕਾਰ ਰੱਖ ਕੇ ਚੱਕਰ ਲਾਤਾ। ਹੁਣ ਮੈਂ ਇਹਨੂੰ ਕੱਟਦਾ ਛੋਟਾ ਚੱਕਰ, ਇਸ ਚੱਕਰ ਨੂੰ ਕੱਟਦਾ ਹੋਇਆ ਇੱਕ ਛੋਟਾ ਚੱਕਰ ਖਿੱਚਾਂਗੇ, ਜਿਹੜਾ ਇਸ ਵੱਡੇ ਚੱਕਰ ਨੂੰ ਕੱਟਦਾ ਹੋਵੇ। ਆਹ ਕੱਟਦਾ ਹੋਇਆ, ਆਹ ਮੇਰੇ ਕੋਲੇ ਕੇਂਦਰ ਬਿੰਦੂ ਆ। ਇਹ ਮੈਂ ਚੱਕਰ ਖਿੱਚ ਲਿਆ, ਠੀਕ ਹੈ। ਹੁਣ ਇਹਦੇ ਮੈਂ ਇਹ ਕੇਂਦਰ O ਆ, ਇਹ ਕੇਂਦਰ P ਆ। O ਤੇ P ਨੂੰ ਮੈਂ ਆਪਸ ਵਿੱਚ ਮਿਲਾ ਦਿੱਤਾ, ਅੱਗੇ ਵਧਾ ਦਿੱਤਾ। ਫਿਰ ਇਹਦੇ ਤੇ ਜਿੰਨਾ ਮੈਂ ਕੋ ਇੱਕ ਲਾਈਨ ਖਿੱਚ ਲਈ ਜਾਂ ਕੋਣ ਬਣਾ ਲਿਆ, ਓਨਾ ਹੀ ਕੋਣ ਮੇਰਾ ਦੂਸਰੇ ਚੱਕਰ ਤੇ ਚਾਹੀਦਾ ਵਾ। ਜਾਂ ਫਿਰ ਇਹਦਾ ਦੂਸਰਾ ਤਰੀਕਾ ਹੁੰਦਾ ਵੀ ਸੈੱਟ ਸਕੁਏਅਰ ਦੀ ਸਹਾਇਤਾ ਨਾਲ। ਉਹ ਕਿਵੇਂ ਕਰਾਂਗੇ ਆਪਾਂ? ਵੀ ਆਪਾਂ ਇੱਕ ਅਰਧ ਵਿਆਸ ਮਿਲਾ ਲਿਆ, ਫਰਜ਼ ਕਰੋ ਆਹ ਅਰਧ ਵਿਆਸ ਇਸ ਤਰ੍ਹਾਂ ਮਿਲਾ ਲਿਆ।
ਠੀਕ ਆ, ਇਸ ਕੇਂਦਰ ਤੋਂ ਆ ਮੈਂ ਅਰਧ ਵਿਆਸ ਮਿਲਾ ਲਿਆ। ਅਰਧ ਵਿਆਸ ਮਿਲਾ ਲਿਆ। ਹੁਣ ਮੈਂ ਸੈੱਟ ਸਕੁਏਅਰ ਦੀ ਸਹਾਇਤਾ ਨਾਲ ਇੱਕ ਸੈੱਟ ਸਕੁਏਅਰ ਇੱਥੇ ਰੱਖੂੰਗੀ, ਇੱਕ ਸੈੱਟ ਸਕੁਏਅਰ ਇੱਧਰ ਲਗਾਉਂਗੀ। ਠੀਕ ਆ, ਆ ਸੱਜੇ ਹੱਥ ਵਾਲੇ ਸੈੱਟ ਸਕੁਏਅਰ ਨੂੰ ਮੈਂ ਦੱਬ ਲੂੰਗੀ। ਇਹ ਸੈੱਟ ਸਕੁਏਅਰ ਨੂੰ ਮੈਂ ਪੀ ਬਿੰਦੂ ਤੱਕ ਲੈ ਕੇ ਜਾਊਂ। ਜਿੰਨਾ ਮੇਰਾ O ਤੇ ਕੋਣ ਬਣਿਆ ਨਾ, ਉਨਾ ਹੀ ਮੇਰਾ ਇਸ ਪੀ ਬਿੰਦੂ ਤੇ ਕੋਣ ਬਣ ਗਿਆ। ਠੀਕ ਆ, ਇਹ ਦੋਨੇ ਲਾਈਨਾਂ ਸਮਾਨਾਂਤਰ ਖਿੱਚੀਆਂ ਗਈਆਂ। ਇਹ ਮੇਰੇ ਕੋਲ ਸੀ ਤੇ ਡੀ ਬਿੰਦੂ ਆ ਗਏ। ਹੁਣ ਮੈਂ ਸੀ ਤੇ ਡੀ ਨੂੰ ਮਿਲਾ ਦਿੰਦੀ ਹਾਂ। ਸੀ ਤੇ ਡੀ ਬਿੰਦੂ ਨੂੰ ਆਪਸ ਵਿੱਚ ਮਿਲਾ ਕੇ ਮੈਂ ਅੱਗੇ ਵਧਾ ਦਿੱਤਾ ਤੇ ਉਹ ਜਿਹੜੀ ਅੱਗੇ ਵਧਿਆ ਹੋਇਆ ਵਾ ਉਹ ਸਾਡੇ ਬਿੰਦੂ ਬੀ ਤੱਕ ਆ ਗਿਆ, ਆ ਇੱਥੇ ਤੱਕ ਛੂੰਹਦਾ। ਹੁਣ ਆਪਾਂ ਕੀ ਕਰਨਾ, O ਤੇ B ਦਾ ਪ੍ਰਕਾਰ ਨਾਲ ਅੱਧ ਕਰਾਂਗੇ। O ਤੇ B ਦਾ ਪ੍ਰਕਾਰ ਨਾਲ ਅੱਧ ਕਰਾਂਗੇ। ਇਹ ਅੱਧ ਹੋਈ O B ਰੇਖਾ ਦੇ ਉੱਪਰ ਕਿਸੇ ਇੱਕ ਬਿੰਦੂ ਤੇ ਆ ਗਿਆ। ਇਸ ਬਿੰਦੂ ਦਾ ਨਾਮ ਚਾਹੇ ਆਪਾਂ ਆਰ ਰੱਖ ਲਓ। ਠੀਕ ਆ, ਹੁਣ ਜਿੰਨਾ ਆਰ ਤੋਂ O ਆ ਉਨਾ ਹੀ ਆਰ ਤੋਂ B ਆ, ਕਿਉਂਕਿ ਅੱਧ ਕੀਤਾ ਆਪਾਂ, ਅਰਧ ਵਿਆਸ ਆ। ਠੀਕ ਆ, ਹੁਣ ਆਪਾਂ ਕਰਾਂਗੇ ਅਰਧ ਚੱਕਰ ਲਾ ਦਾਂਗੇ। ਅੱਧ ਚੱਕਰ ਲਾਤਾ। ਹੁਣ ਸਾਡੇ ਕੋਲ ਬਿੰਦੂ ਆ ਜਿਹੜਾ ਵੱਡੇ ਚੱਕਰ ਤੇ ਕੱਟਦਾ ਪਿਆ, ਇਹ ਬਿੰਦੂ A ਆ। ਬਸ ਇਹ A B ਹੁਣ ਗੂੜ੍ਹੀ ਲਾਈਨ ਖਿੱਚ ਦੇਣੀ ਆ। ਇਹੀ ਦੋ ਆਪਸ ਵਿੱਚ ਕੱਟਦੇ ਹੋਏ ਆਸਮਾਨ ਚੱਕਰਾਂ O ਤੇ P ਦੀ ਸਾਂਝੀ ਛੋਹਤ ਰੇਖਾ ਹੈ।